amritsar airport ਨੂੰ ਉਹ ਬੰਦ ਕਰ ਦਿੱਤਾ ਗਿਆ। ਤਸਵੀਰਾਂ amritsar airport ਦੇ ਬਾਹਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ punjab police ਚੈੱਕ ਪੋਸਟ ਜਿਹੜਾ ਪਹਿਲਾਂ ਹੀ ਹੈ, amritsar airport ਅੰਦਰ ਐਂਟਰ ਹੋਣ ਤੋਂ ਪਹਿਲਾਂ ਉੱਥੇ ਜਿਹੜੀ ਹੈ ਉਹ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ ਔਰ ਕਿਸੇ ਨੂੰ ਵੀ ਅੰਦਰ ਜਿਹੜਾ ਉਹ ਨਹੀਂ ਜਾਣ ਦਿੱਤਾ ਗਿਆ। ਸੁਰੱਖਿਆ ਦੇ ਲਿਹਾਜ਼ ਦੇ ਨਾਲ amritsar airport ਨੂੰ ਜਿਹੜਾ ਫਿਲਹਾਲ ਬੰਦ ਕਰ ਦਿੱਤਾ ਗਿਆ ਔਰ ਤਸਵੀਰਾਂ ਬਾਹਰ ਦੀਆਂ ਤੁਹਾਡੇ ਨਾਲ ਇਸ ਵਕਤ ਸਾਂਝੀਆਂ ਕਰ ਰਹੇ ਹਾਂ। ਔਰ ਦੇਖ ਰਹੇ ਹੋ ਤੁਸੀਂ ਕਿ ਜਿੰਨੇ ਵੀ ਲੋਕ ਜਿਹੜੇ ਆ ਉਹ ਬਾਹਰ ਜਾਣ ਲਈ ਆ ਰਹੇ ਨੇ, ਉਹਨਾਂ ਨੂੰ ਵਾਪਸ ਜਿਹੜਾ ਉਹ ਮੋੜਿਆ ਜਾ ਰਿਹਾ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਜਿੰਨੇ ਵੀ amritsar ਦੇ ਸਕੂਲ ਕਾਲਜ ਨੇ, ਉਹਨਾਂ ਨੂੰ ਵੀ ਜਿਹੜਾ ਉਹ ਬੰਦ ਕਰਨ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਪਾਕਿਸਤਾਨ ਤੇ ਭਾਰਤ ਨੇ ਵੱਡਾ ਐਕਸ਼ਨ ਜਿਹੜਾ ਲਿਆ। pahalgam ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, 27 ਨਿਰਦੋਸ਼ ਨਾਗਰਿਕਾਂ ਨੂੰ ਜਿਸ ਕਦਰ ਅੱਤਵਾਦੀਆਂ ਨੇ ਜਿਹੜਾ ਉਹ ਮਾਰਿਆ, ਉਸ ਤੋਂ ਬਾਅਦ ਲਗਾਤਾਰ ਪੂਰਾ ਦੇਸ਼ ਜਿਹੜਾ ਗੁੱਸੇ ਵਿੱਚ ਸੀ ਔਰ ਪਾਕਿਸਤਾਨ ਦੇ ਖਿਲਾਫ ਵੱਡੀ ਕਾਰਵਾਈ ਦੀ ਮੰਗ ਜਿਹੜੀ ਲਗਾਤਾਰ ਉਹ ਕੀਤੀ ਜਾ ਰਹੀ ਸੀ। ਔਰ ਇਸ ਦੇ ਤਹਿਤ ਹੀ ਭਾਰਤ ਵੱਲੋਂ ਸਵੇਰੇ ਤੜਕਸਾਰ ਜਿਹੜਾ ਉਹ ਪਾਕਿਸਤਾਨ ਦੇ ਜਿਹੜੇ ਅੱਤਵਾਦੀਆਂ ਦੇ ਅੱਡੇ ਸੀ, ਚਾਹੇ ਉਹ ਲਸ਼ਕਰ ਤਾਇਬਾ ਹੋਵੇ ਜਾਂ ਫਿਰ ਹੋਰ ਅੱਤਵਾਦੀ ਜਿਹੜੇ ਟਿਕਾਣੇ ਸੀ ਜਿਨ੍ਹਾਂ ਦੇ ਜਿੱਥੇ ਉਹ ਟ੍ਰੇਨਿੰਗ ਜਿਹੜੀ ਦਿਆ ਕਰਦੇ ਸੀ, ਉੱਥੇ ਹਮਲਾ ਕੀਤਾ ਗਿਆ। ਤਸਵੀਰਾਂ ਜਿਹੜੀਆਂ amritsar airport ਦੇ ਬਾਹਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਪੁਲਿਸ ਫੋਰਸ airport ਦੇ ਜਾਣ ਵਾਲੇ ਰਸਤੇ ਤੇ ਤਾਇਨਾਤ ਕਰ ਦਿੱਤੀ ਗਈ ਹੈ। ਸਾਰੀਆਂ ਫਲਾਈਟਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਲੋਕ ਜਿਹੜੇ ਨੇ ਉਸ ਵਕਤ ਬੈਠੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਮੰਨ ਲਓ ਦੂਸਰੇ ਰਾਜਾਂ ਨੂੰ ਜਾਣਾ ਸੀ airport ਦੇ ਰਾਹੀਂ ਜਾਂ ਫਿਰ ਦੂਸਰੇ ਦੇਸ਼ਾਂ ਨੂੰ ਜਾਣਾ ਸੀ, ਉਹਨਾਂ ਵੱਲੋਂ ਜਿਹੜਾ ਇਹ ਕਿਤੇ ਨਾ ਕਿਤੇ ਉਹਨਾਂ ਦੀ ਖੱਜਲ ਖਰਾਬੀ ਜ਼ਰੂਰ ਆ, ਪਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਅਜਿਹਾ ਕਰਨਾ ਲਾਜ਼ਮੀ ਜਿਹੜਾ ਹੋ ਜਾਂਦਾ, ਕਿਉਂਕਿ amritsar ਇੱਕ ਸਰਹੱਦੀ ਜ਼ਿਲ੍ਹਾ ਹੈ, ਜਿਸ ਦੇ ਚੱਲਦਿਆਂ ਜਿਹੜੀ ਆ ਹੁਣ ਜਿੰਨੀਆਂ ਵੀ amritsar ਆਉਣ ਜਾਂ ਜਾਣ ਵਾਲੀਆਂ ਜਿੰਨੀਆਂ ਫਲਾਈਟਾਂ ਸੀ, ਸਾਰੀਆਂ ਨੂੰ ਰੱਦ ਕਰ ਦਿੱਤਾ ਗਿਆ। amritsar airport ਨੂੰ ਅੰਤਰਰਾਸ਼ਟਰੀ airport ਜਿਹੜਾ ਕਿ ਗੁਰੂ ਰਾਮਦਾਸ ਅੰਤਰਰਾਸ਼ਟਰੀ airport ਹੈ, ਇਸ ਨੂੰ ਬੰਦ ਕਰ ਦਿੱਤਾ ਗਿਆ ਔਰ ਇਹ ਸਾਰਾ ਕੁਝ ਸਰਕਾਰ ਵੱਲੋਂ ਸੁਰੱਖਿਆ ਦੇ ਲਿਹਾਜ਼ ਦੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ। ਔਰ ਫਿਲਹਾਲ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਆ ਰਹੇ ਨੇ, ਪਰ ਉਹਨਾਂ ਨੂੰ ਵਾਪਸ ਜਿਹੜਾ ਉਹ ਮੋੜਿਆ ਜਾ ਰਿਹਾ, ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਇਸ ਵਕਤ ਜਿਹੜਾ airport ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਔਰ ਕਈ ਲੋਕ ਜਿਹੜੇ ਇਸ ਨੂੰ ਲੈ ਕੇ ਪਰੇਸ਼ਾਨ ਜ਼ਰੂਰ ਨੇ, ਪਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਸਰਕਾਰ ਵੱਲੋਂ ਜੋ ਵੀ ਕਦਮ ਚੁੱਕੇ ਗਏ ਨੇ, ਸਰਕਾਰ ਦਾ ਪੂਰਾ ਸਮਰਥਨ ਕਰਨਾ ਚਾਹੀਦਾ, ਸਰਕਾਰ ਦਾ ਪੂਰਾ ਸਾਥ ਜਿਹੜਾ ਇਸ ਮਾਮਲੇ ਦੇ ਵਿੱਚ ਜ਼ਰੂਰ ਦੇਣਾ ਚਾਹੀਦਾ। amritsar airport ਨੂੰ ਉਹ ਬੰਦ ਕਰ ਦਿੱਤਾ ਗਿਆ। ਤਸਵੀਰਾਂ amritsar airport ਦੇ ਬਾਹਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ punjab police ਚੈੱਕ ਪੋਸਟ ਜਿਹੜਾ ਪਹਿਲਾਂ ਹੀ ਹੈ, amritsar airport ਅੰਦਰ ਐਂਟਰ ਹੋਣ ਤੋਂ ਪਹਿਲਾਂ ਉੱਥੇ ਜਿਹੜੀ ਹੈ ਉਹ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ ਔਰ ਕਿਸੇ ਨੂੰ ਵੀ ਅੰਦਰ ਜਿਹੜਾ ਉਹ ਨਹੀਂ ਜਾਣ ਦਿੱਤਾ ਗਿਆ। ਸੁਰੱਖਿਆ ਦੇ ਲਿਹਾਜ਼ ਦੇ ਨਾਲ amritsar airport ਨੂੰ ਜਿਹੜਾ ਫਿਲਹਾਲ ਬੰਦ ਕਰ ਦਿੱਤਾ ਗਿਆ ਔਰ ਤਸਵੀਰਾਂ ਬਾਹਰ ਦੀਆਂ ਤੁਹਾਡੇ ਨਾਲ ਇਸ ਵਕਤ ਸਾਂਝੀਆਂ ਕਰ ਰਹੇ ਹਾਂ। ਔਰ ਦੇਖ ਰਹੇ ਹੋ ਤੁਸੀਂ ਕਿ ਜਿੰਨੇ ਵੀ ਲੋਕ ਜਿਹੜੇ ਆ ਉਹ ਬਾਹਰ ਜਾਣ ਲਈ ਆ ਰਹੇ ਨੇ, ਉਹਨਾਂ ਨੂੰ ਵਾਪਸ ਜਿਹੜਾ ਉਹ ਮੋੜਿਆ ਜਾ ਰਿਹਾ।
ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਜਿੰਨੇ ਵੀ amritsar ਦੇ ਸਕੂਲ ਕਾਲਜ ਨੇ, ਉਹਨਾਂ ਨੂੰ ਵੀ ਜਿਹੜਾ ਉਹ ਬੰਦ ਕਰਨ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਪਾਕਿਸਤਾਨ ਤੇ ਭਾਰਤ ਨੇ ਵੱਡਾ ਐਕਸ਼ਨ ਜਿਹੜਾ ਲਿਆ। pahalgam ਦੇ ਵਿੱਚ ਜਿਹੜਾ ਹਮਲਾ ਹੋਇਆ ਸੀ, 27 ਨਿਰਦੋਸ਼ ਨਾਗਰਿਕਾਂ ਨੂੰ ਜਿਸ ਕਦਰ ਅੱਤਵਾਦੀਆਂ ਨੇ ਜਿਹੜਾ ਉਹ ਮਾਰਿਆ, ਉਸ ਤੋਂ ਬਾਅਦ ਲਗਾਤਾਰ ਪੂਰਾ ਦੇਸ਼ ਜਿਹੜਾ ਗੁੱਸੇ ਵਿੱਚ ਸੀ ਔਰ ਪਾਕਿਸਤਾਨ ਦੇ ਖਿਲਾਫ ਵੱਡੀ ਕਾਰਵਾਈ ਦੀ ਮੰਗ ਜਿਹੜੀ ਲਗਾਤਾਰ ਉਹ ਕੀਤੀ ਜਾ ਰਹੀ ਸੀ। ਔਰ ਇਸ ਦੇ ਤਹਿਤ ਹੀ ਭਾਰਤ ਵੱਲੋਂ ਸਵੇਰੇ ਤੜਕਸਾਰ ਜਿਹੜਾ ਉਹ ਪਾਕਿਸਤਾਨ ਦੇ ਜਿਹੜੇ ਅੱਤਵਾਦੀਆਂ ਦੇ ਅੱਡੇ ਸੀ, ਚਾਹੇ ਉਹ ਲਸ਼ਕਰ ਤਾਇਬਾ ਹੋਵੇ ਜਾਂ ਫਿਰ ਹੋਰ ਅੱਤਵਾਦੀ ਜਿਹੜੇ ਟਿਕਾਣੇ ਸੀ ਜਿਨ੍ਹਾਂ ਦੇ ਜਿੱਥੇ ਉਹ ਟ੍ਰੇਨਿੰਗ ਜਿਹੜੀ ਦਿਆ ਕਰਦੇ ਸੀ, ਉੱਥੇ ਹਮਲਾ ਕੀਤਾ ਗਿਆ। ਤਸਵੀਰਾਂ ਜਿਹੜੀਆਂ amritsar airport ਦੇ ਬਾਹਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਪੁਲਿਸ ਫੋਰਸ airport ਦੇ ਜਾਣ ਵਾਲੇ ਰਸਤੇ ਤੇ ਤਾਇਨਾਤ ਕਰ ਦਿੱਤੀ ਗਈ ਹੈ। ਸਾਰੀਆਂ ਫਲਾਈਟਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਲੋਕ ਜਿਹੜੇ ਨੇ ਉਸ ਵਕਤ ਬੈਠੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਮੰਨ ਲਓ ਦੂਸਰੇ ਰਾਜਾਂ ਨੂੰ ਜਾਣਾ ਸੀ airport ਦੇ ਰਾਹੀਂ ਜਾਂ ਫਿਰ ਦੂਸਰੇ ਦੇਸ਼ਾਂ ਨੂੰ ਜਾਣਾ ਸੀ, ਉਹਨਾਂ ਵੱਲੋਂ ਜਿਹੜਾ ਇਹ ਕਿਤੇ ਨਾ ਕਿਤੇ ਉਹਨਾਂ ਦੀ ਖੱਜਲ ਖਰਾਬੀ ਜ਼ਰੂਰ ਆ, ਪਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਅਜਿਹਾ ਕਰਨਾ ਲਾਜ਼ਮੀ ਜਿਹੜਾ ਹੋ ਜਾਂਦਾ, ਕਿਉਂਕਿ amritsar ਇੱਕ ਸਰਹੱਦੀ ਜ਼ਿਲ੍ਹਾ ਹੈ, ਜਿਸ ਦੇ ਚੱਲਦਿਆਂ ਜਿਹੜੀ ਆ ਹੁਣ ਜਿੰਨੀਆਂ ਵੀ amritsar ਆਉਣ ਜਾਂ ਜਾਣ ਵਾਲੀਆਂ ਜਿੰਨੀਆਂ ਫਲਾਈਟਾਂ ਸੀ, ਸਾਰੀਆਂ ਨੂੰ ਰੱਦ ਕਰ ਦਿੱਤਾ ਗਿਆ। amritsar airport ਨੂੰ ਅੰਤਰਰਾਸ਼ਟਰੀ airport, ਜਿਹੜਾ ਕਿ ਗੁਰੂ ਰਾਮਦਾਸ ਅੰਤਰਰਾਸ਼ਟਰੀ airport ਹੈ, ਇਸ ਨੂੰ ਬੰਦ ਕਰ ਦਿੱਤਾ ਗਿਆ। ਔਰ ਇਹ ਸਾਰਾ ਕੁਝ ਸਰਕਾਰ ਵੱਲੋਂ ਸੁਰੱਖਿਆ ਦੇ ਲਿਹਾਜ਼ ਦੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ। ਔਰ ਫਿਲਹਾਲ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਲੋਕ ਜਿਹੜੇ ਆ ਰਹੇ ਨੇ, ਪਰ ਉਹਨਾਂ ਨੂੰ ਵਾਪਸ ਜਿਹੜਾ ਉਹ ਮੋੜਿਆ ਜਾ ਰਿਹਾ, ਕਿਉਂਕਿ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਇਸ ਵਕਤ ਜਿਹੜਾ airport ਆ ਉਸ ਨੂੰ ਬੰਦ ਕਰ ਦਿੱਤਾ ਗਿਆ। ਔਰ ਕਈ ਲੋਕ ਜਿਹੜੇ ਇਸ ਨੂੰ ਲੈ ਕੇ ਪਰੇਸ਼ਾਨ ਜ਼ਰੂਰ ਨੇ, ਪਰ ਸੁਰੱਖਿਆ ਦੇ ਲਿਹਾਜ਼ ਦੇ ਨਾਲ ਸਰਕਾਰ ਵੱਲੋਂ ਜੋ ਵੀ ਕਦਮ ਚੁੱਕੇ ਗਏ ਨੇ, ਸਰਕਾਰ ਦਾ ਪੂਰਾ ਸਮਰਥਨ ਕਰਨਾ ਚਾਹੀਦਾ, ਸਰਕਾਰ ਦਾ ਪੂਰਾ ਸਾਥ ਜਿਹੜਾ ਇਸ ਮਾਮਲੇ ਦੇ ਵਿੱਚ ਜ਼ਰੂਰ ਦੇਣਾ ਚਾਹੀਦਾ।